ਦੁਨੀਆ ਦੇ ਵਿੱਚ ਰਿਸ਼ਤੇ ਬਹੁਤ ਨੇ, ਪਰ ਇਹਨਾਂ ਬੇਅੰਤ ਰਿਸ਼ਤਿਆਂ ਦੇ ਵਿੱਚੋਂ ਜੇ ਕੋਈ ਪਿਆਰਾ ਰਿਸ਼ਤਾ ਹੈ ਨਾ, ਉਹ ਰਿਸ਼ਤਾ ਆ ਮਾਂ ਦਾ। ਮਾਂ ਦਾ ਰਿਸ਼ਤਾ ਧੀ ਨਾਲ ਹੋਵੇ, ਮਾਂ ਦਾ ਰਿਸ਼ਤਾ ਪੁੱਤ ਨਾਲ ਹੋਵੇ, ਮਾਂ ਦੀ ਜਗ੍ਹਾ ਦੁਨੀਆ ਵਿੱਚ ਦੂਜਾ ਬੰਦਾ ਕੋਈ ਹੋਰ ਲੈ ਨਹੀਂ ਸਕਦਾ। ਇੱਥੇ ਵੱਡੇ ਤੋਂ ਵੱਡੇ ਆਪਣੇ ਆਪ ਨੂੰ ਤਾਕਤਵਰ ਕਹਾਉਣ ਵਾਲੇ, ਵੱਡੇ ਤੋਂ ਵੱਡੇ ਆਪਣੇ ਆਪ ਨੂੰ ਸ਼ਕਤੀਸ਼ਾਲੀ ਕਹਾਉਣ ਵਾਲੇ, ਚਾਹੇ ਉਹ ਰਾਜੇ ਆਏ, ਚਾਹੇ ਉਹ ਪੀਰ ਆਏ, ਚਾਹੇ ਉਹ ਪੈਗੰਬਰ ਆਏ, ਚਾਹੇ ਗੁਰੂ ਆਏ, ਜਦੋਂ ਉਹਨਾਂ ਦੀਆਂ ਮਾਵਾਂ ਵੀ ਤੁਰੀਆਂ ਨਾ ਜੀ, ਤੇ ਯਾਦ ਰੱਖਿਓ ਉਹਨਾਂ ਦੀ ਅੱਖਾਂ ਦੇ ਵਿੱਚ ਵੀ ਅੱਥਰੂ ਆ ਗਏ। ਐਡਾ ਪਿਆਰਾ ਰਿਸ਼ਤਾ ਹੁੰਦਾ ਮਾਂ ਦੇ ਨਾਲ। ਬੰਦੇ ਦੀ ਦੁਨੀਆ ਉੱਜੜ ਜਾਂਦੀ ਹੈ ਜਦੋਂ ਦੁਨੀਆ ਦੇ ਵਿੱਚੋਂ ਮਾਂ ਚਲੇ ਜਾਂਦੀ ਹੈ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਮਾਤਾ, ਸਤਿਕਾਰਯੋਗ ਮਾਤਾ ਗੰਗਾ ਜੀ। ਮਾਤਾ ਗੰਗਾ ਜੀ ਨੇ ਆਪਣੀ ਆਖਰੀ ਇੱਛਾ ਆਪਣੇ ਪੁੱਤਰ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਦੱਸੀ, ਜੋ ਇਤਿਹਾਸ ਦੇ ਵਰਕਿਆਂ ਵਿੱਚ ਲਿਖਿਆ ਹੋਇਆ ਹੈ ਕਿ ਪੁੱਤਰ, ਮੇਰੀ ਆਖਰੀ ਇੱਛਾ ਇਹ ਹੈ ਕਿ ਜਿਵੇਂ ਪਿਤਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਤੇਰੇ ਪਿਤਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਰਾਵੀ ਵਿੱਚ ਰੋੜ ਕੇ ਸ਼ਹੀਦ ਕੀਤਾ ਨਾ, ਤੇ ਮੇਰਾ ਵੀ ਸਰੀਰ ਤੁਸੀਂ ਰਾਵੀ ਵਿੱਚ ਰੋੜਿਓ। ਇਹ ਮੇਰੀ ਆਖਰੀ ਇੱਛਾ ਹੈ, ਮੇਰੀ ਦਿਲੀ ਇੱਛਾ ਆ, ਪੁੱਤਰ ਜ਼ਰੂਰ ਪੂਰੀ ਕਰਿਓ। ਜਿੱਦਣ ਮਾਤਾ ਗੰਗਾ ਜੀ ਨੇ ਆਪਣੇ ਆਖਰੀ ਸਾਹ ਲਏ ਤੇ ਮਾਤਾ ਗੰਗਾ ਜੀ ਦਾ ਸਰੀਰ ਜਦੋਂ ਰਾਵੀ ਦੇ ਵਿੱਚ ਰੋੜਨ ਵਾਸਤੇ ਚੱਲੇ ਆ ਨਾ ਜੀ, ਜਦੋਂ ਰਾਵੀ ਵਿੱਚ ਪਹੁੰਚੇ ਰੋੜਨ ਵਾਸਤੇ, ਸਾਰੇ ਸਿੱਖਾਂ ਨੇ ਸਰੀਰ ਨੂੰ ਛੱਡ ਦਿੱਤਾ, ਪਰ ਗੁਰੂ ਹਰਗੋਬਿੰਦ ਪਾਤਸ਼ਾਹ ਸਰੀਰ ਨੂੰ ਛੱਡ ਨਹੀਂ ਰਹੇ। ਮਾਲਕ ਦੀਆਂ ਅੱਖਾਂ ਭਰੀਆਂ ਹੋਈਆਂ, ਅੱਖਾਂ ਦੇ ਵਿੱਚ ਹੰਝੂ ਆਏ ਹੋਏ, ਅੱਖਾਂ ਦੇ ਵਿੱਚ ਪਾਣੀ ਵਹਿ ਤੁਰਿਆ। ਮਾਲਕ ਜੀ ਨੇ ਲੰਮਾ ਸਮਾਂ ਸਰੀਰ ਨਾ ਛੱਡਿਆ। ਸਿੱਖਾਂ ਨੇ ਕਿਹਾ ਕਿ ਸਤਿਗੁਰ ਸਰੀਰ ਹੁਣ ਛੱਡ ਦਿਓ। ਜਦੋਂ ਸਿੱਖਾਂ ਨੇ ਬੇਨਤੀ ਕੀਤੀ ਤੇ ਗੁਰੂ ਪਾਤਸ਼ਾਹ ਨੇ ਸਰੀਰ ਛੱਡਿਆ। ਮਾਲਕ ਦੀ ਅੱਖਾਂ ਦੇ ਵਿੱਚ ਅੱਥਰੂ ਸਨ। ਸਿੱਖਾਂ ਨੇ ਪੁੱਛਿਆ, ਸਤਿਗੁਰ ਜੀ, ਇਹ ਜਿਹੜੇ ਅੱਥਰੂ ਨੇ ਇਹ ਭਾਣੇ ਤੋਂ ਬਾਹਰ ਨਹੀਂ ਹੋ ਗਏ? ਆਪਾਂ ਹੀ ਦੁਨੀਆ ਨੂੰ ਤੁਸੀਂ ਉਹ ਸਮਝਾਇਆ, ਤੁਸੀਂ ਉਹ ਪੜ੍ਹਾਇਆ ਆ ਕਿ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਤੁਸੀਂ ਉਹ ਦੁਨੀਆ ਨੂੰ ਪੜ੍ਹਾਇਆ ਆ ਕਿ ਆਪੇ ਹਰ ਇੱਕ ਰੰਗ ਹੈ, ਆਪੇ ਬਹੁਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਹੁਣ ਤੁਸੀਂ ਉਹ ਆਪਣੀ ਅੱਖਾਂ ਵਿੱਚ ਅੱਥਰੂ ਲੈ ਕੇ ਬੈਠੇ ਹੋ, ਇਹ ਭਾਣੇ ਤੋਂ ਬਾਹਰ ਨਹੀਂ ਹੋ ਗਏ? ਇਹ ਹੁਕਮ ਤੋਂ ਬਾਹਰ ਨਹੀਂ ਹੋ ਗਏ? ਇਹ ਗੁਰੂ ਨਾਲ ਰੋਸਾ ਨਹੀਂ ਹੋ ਗਿਆ? ਰੱਬ ਨਾਲ ਰੋਸਾ ਨਹੀਂ ਹੈ? ਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕਿਹਾ, ਨਹੀਂ, ਮੈਂ ਪਰਮਾਤਮਾ ਦੇ ਭਾਣੇ ਤੋਂ ਬਾਹਰ ਨਹੀਂ ਗਿਆ, ਪਰ ਜਦੋਂ ਮੈਂ ਮਾਂ ਦਾ ਸਰੀਰ ਰੱਬ ਵਿੱਚ ਰੋੜਨ ਲੱਗਾ ਸੀ ਨਾ, ਮੈਨੂੰ ਯਾਦ ਆ ਗਿਆ ਸੀ ਉਹ ਸਮਾਂ ਜਦੋਂ ਮੇਰੀ ਮਾਂ ਨੇ ਮੈਨੂੰ ਗੋਦ ਵਿੱਚ ਬਿਠਾ ਕੇ ਗੁਰਬਾਣੀ ਦੀਆਂ ਲੋਰੀਆਂ ਸੁਣਾਈਆਂ। ਮੈਨੂੰ ਯਾਦ ਆ ਗਿਆ ਸੀ ਉਹ ਸਮਾਂ ਜਦੋਂ ਮਾਂ ਨੇ ਮੈਨੂੰ ਉਂਗਲ ਪਕੜ ਕੇ ਤੁਰਨਾ ਸਿਖਾਇਆ। ਮੈਨੂੰ ਯਾਦ ਆ ਗਿਆ ਸੀ ਉਹ ਸਮਾਂ ਜਦੋਂ ਮੇਰੀ ਮਾਂ ਨੇ ਮੈਨੂੰ ਪਹਿਲਾ ਅੱਖਰ ਇੱਕ ਓੰਕਾਰ ਸਿਖਾਇਆ। ਮੈਨੂੰ ਯਾਦ ਆ ਗਿਆ ਸੀ ਉਹ ਸਮਾਂ ਜਦੋਂ ਬੜੇ ਲਾਡਾਂ ਨਾਲ, ਬੜੇ ਪਿਆਰ ਨਾਲ ਮਾਂ ਮੇਰੇ ਮੂੰਹ ਵਿੱਚ ਬੁਰਕੀਆਂ ਪਾਉਂਦੀ ਸੀ। ਮੈਨੂੰ ਯਾਦ ਆ ਗਿਆ ਉਹ ਸਮਾਂ ਜਦੋਂ ਮੇਰੀ ਮਾਂ ਨੇ ਮੈਨੂੰ ਲਾਡ ਲਡਾਉਣਾ। ਮੈਨੂੰ ਮਾਂ ਦਾ ਹਰ ਇੱਕ ਉਹ ਸਮਾਂ ਯਾਦ ਆਇਆ ਜੋ ਮੇਰੀ ਮਾਂ ਨੇ ਮੇਰੇ ਨਾਲ ਬਤੀਤ ਕੀਤਾ। ਮੈਂ ਪਰਮਾਤਮਾ ਦੇ ਭਾਣੇ ਵਿੱਚ ਆ, ਪਰ ਸਿਰਫ ਇੱਕ ਇਹ ਮਾਂ ਦੇ ਪਿਆਰ ਦਾ ਅੱਜ ਵਿਛੋੜਾ ਮੇਰੇ ਨਾਲ ਪਿਆ ਆ, ਉਸ ਗੱਲ ਕਰਕੇ ਮੈਨੂੰ ਰੋਣਾ ਆ ਗਿਆ। ਦੁਨੀਆ ਵਿੱਚ ਵੱਡੇ ਤੋਂ ਵੱਡੇ ਫਕੀਰ, ਔਲੀਏ, ਗੁਰੂ ਹੋਏ ਨੇ, ਜਦੋਂ ਉਹਨਾਂ ਦੀ ਮਾਂ ਵੀ ਇਸ ਦੁਨੀਆ ਨੂੰ ਛੱਡ ਕੇ ਗਈ ਹੈ ਨਾ ਸੰਗਤ ਜੀ, ਉਹਨਾਂ ਵੀ ਕਿਤੇ ਨਾ ਕਿਤੇ ਅੱਖਾਂ ਦੇ ਵਿੱਚ ਅੱਥਰੂ ਆਏ ਆ। ਉਹ ਕਿ ਮਾਂ ਵਰਗਾ ਰਿਸ਼ਤਾ ਇਸ ਦੁਨੀਆ ਵਿੱਚ ਹੋਰ ਕੋਈ ਨਹੀਂ ਹੈ। ਮਾਂ ਕੋਈ ਲਾਲਚ ਵਸ ਆਪਣੇ ਧੀ ਪੁੱਤ ਨੂੰ ਪਿਆਰ ਨਹੀਂ ਕਰਦੀ। ਮਾਂ ਦੀਆਂ ਆਂਦਰਾਂ ਜੁੜੀਆਂ ਹੋਈਆਂ ਆਪਣੇ ਬੱਚਿਆਂ ਨਾਲ। ਤੁਸੀਂ ਦੇਖਿਓ ਆਪਣੇ ਘਰਾਂ ਦੇ ਵਿੱਚ ਸਾਰੇ ਘਰ ਦੇ ਸੋ ਜਾਣਗੇ, ਪਰ ਜਿੰਨਾ ਟਾਈਮ ਧੀ ਪੁੱਤ ਘਰੇ ਨਹੀਂ ਆਉਂਦਾ ਨਾ ਜੀ, ਓਨਾ ਟਾਈਮ ਮਾਂ ਸੌਂਦੀ ਨਹੀਂ, ਮਾਂ ਜਾਗਦੀ ਰਹਿੰਦੀ ਹੈ। ਜਦੋਂ ਸਾਰੇ ਜੀ ਘਰ ਦੇ ਵਿੱਚ ਆ ਗਏ, ਫੇਰ ਮਾਂ ਨੇ ਸੌਣਾ ਆ। ਤੇ ਮਾਂ ਨੇ ਹਮੇਸ਼ਾ ਨਿਗਾਹ ਦਰਵਾਜ਼ੇ ਵੱਲ ਰੱਖਣੀ ਆ ਕਿ ਮੇਰਾ ਪੁੱਤ ਹਲੇ ਕੰਮ ਤੋਂ ਨਹੀਂ ਆਇਆ। 10-10 ਫੋਨ ਕਰ ਦਿੰਦੀ ਆ ਕਿ ਪੁੱਤਰ ਹਾਲੇ ਤੱਕ ਤੂੰ ਕੰਮ ਤੋਂ ਨਹੀਂ ਆਇਆ। ਧੀਆਂ ਦੇ ਲਈ ਮਾਂ ਦਾ ਰੁਤਬਾ ਬਹੁਤ ਵੱਡਾ ਆ। ਸਿਆਣੇ ਕਹਿੰਦੇ ਹੁੰਦੇ ਆ ਕਿ ਜਿਹੜੇ ਪੇਕੇ ਆ ਨਾ, ਉਹ ਮਾਵਾਂ ਨਾਲੇ ਹੁੰਦੇ ਆ। ਜਦੋਂ ਮਾਵਾਂ ਤੁਰ ਜਾਂਦੀਆਂ ਨਾ, ਫਿਰ ਧੀਆਂ ਵਾਸਤੇ ਉਹ ਪੇਕੇ ਵੀ ਬੇਗਾਨਿਆਂ ਦੀ ਤਰ੍ਹਾਂ ਹੋ ਜਾਂਦੇ ਆ। ਮਾਂ ਹੁੰਦੀ ਹੈ, ਧੀ ਦੌੜੀ ਦੌੜੀ ਆਵੇ, ਜਿਸ ਕਮਰੇ 'ਚ ਮਾਂ ਬੈਠੀ ਆ, ਉਹ ਭੱਜ ਕੇ ਮਾਂ ਕੋਲ ਬਹਿ ਜਾਂਦੀ ਆ। ਮਾਂ ਨਾਲ ਕਦੇ ਕੱਪੜੇ ਤਹਿ ਲਾਉਂਦੀ ਆ, ਕਦੇ ਹੋਰ ਕੰਮ ਕਰਦੀ ਆ। ਜਦੋਂ ਮਾਂ ਤੁਰ ਜਾਵੇ, ਫਿਰ ਹੁਣ ਧੀ ਨੂੰ ਪੁੱਛਣਾ ਪੈਂਦਾ ਆਪਣੀ ਭਾਬੀ ਤੋਂ ਕਿ ਇਸ ਕਮਰੇ ਵਿੱਚ ਮੈਂ ਵੜਾਂ ਕਿ ਨਾ ਵੜਾਂ। ਉਹ ਤਾਂ ਹੀ ਸਾਨੂੰ ਸਿਆਣਿਆਂ ਨੇ ਕਿਹਾ ਸੀਗਾ ਕਿ ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਹੋਰ ਨਜ਼ਰ ਨਾ ਆਵੇ, ਜਿਸ ਤੋਂ ਲਏ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਜੇ ਰੱਬ ਨੇ ਵੀ ਸਵਰਗ ਬਣਾਇਆ ਨਾ ਜੀ, ਉਹ ਮਾਂ ਦੀ ਮਮਤਾ ਕੋਲੋਂ ਛਾਂ ਉਧਾਰੀ ਲੈ ਕੇ ਬਣਾਇਆ, ਮਾਂ ਵਰਗਾ ਬੂਟਾ ਨਹੀਂ ਹੈ। ਸੋ ਇਸ ਕਰਕੇ ਮਾਂ ਦਾ ਦੇਣ ਅਸੀਂ ਨਹੀਂ ਦੇ ਸਕਦੇ। ਜਿੰਨਾ ਹੋ ਸਕੇ ਮਾਂ ਬਾਪ ਦਾ ਸਤਿਕਾਰ ਕਰੋ, ਜਿੰਨਾ ਹੋ ਸਕੇ ਆਪਣੇ ਮਾਂ ਬਾਪ ਦੀ ਇੱਜ਼ਤ ਕਰੋ। ਦੁਨੀਆ ਵਿੱਚ ਸਭ ਕੁਝ ਵਾਪਸ ਆ ਜਾਣਾ ਆ, ਪਰ ਇੱਕ ਵਾਰੀ ਗਏ ਹੋਏ ਮਾਂ ਬਾਪ ਵਾਪਸ ਨਹੀਂ ਆਉਂਦੇ। ਜਨਮ ਮਿਲਤੇ ਨਹੀਂ ਦੁਬਾਰਾ, ਫੂਲ ਖਿਲਤੇ ਨਹੀਂ ਦੁਬਾਰਾ। ਲੋਗ ਤੋ ਹਜ਼ਾਰੋਂ ਮਿਲਤੇ ਹੈ, ਲੇਕਿਨ ਹਜ਼ਾਰੋਂ ਗਲਤੀਆਂ ਮਾਫ ਕਰਨ ਵਾਲੇ ਮਾਂ ਬਾਪ ਮਿਲਤੇ ਨਹੀਂ ਦੁਬਾਰਾ। ਲੋਕ ਕਹਿ ਸਕਦੇ ਆ ਕਿ ਇਹ ਚੋਰ ਹੈ, ਇਹ ਡਾਕੂ ਹੈ, ਇਹ ਲੁਟੇਰਾ ਆ, ਇਹ ਮਾੜਾ ਆ, ਪਰ ਮਾਂ ਆਪਣੇ ਬੱਚੇ ਨੂੰ ਕਦੇ ਵੀ ਨਹੀਂ ਕਹਿੰਦੀ ਕਿ ਇਹ ਮਾੜਾ ਆ। ਹਰ ਵਾਰ ਉਹ ਆਪਣੇ ਬੱਚੇ ਦੇ ਅਵਗੁਣਾਂ ਤੇ ਪਰਦੇ ਪਾਉਂਦੇ ਰਹਿੰਦੀ ਹੈ ਕਿ ਮੇਰਾ ਬੱਚੇ ਵਰਗਾ ਦੁਨੀਆ 'ਚ ਬੱਚਾ ਹੀ ਕੋਈ ਨਹੀਂ ਹੈ। ਸੋ ਮਾਂ ਦਾ ਪਿਆਰ ਕਿਸੇ ਬਾਜ਼ਾਰ 'ਚੋਂ ਨਹੀਂ ਮਿਲਣਾ ਆ। ਸੋ ਜਿਨ੍ਹਾਂ ਕੋਲ ਮਾਵਾਂ ਆ, ਉਹ ਮਾਵਾਂ ਨੂੰ ਜ਼ਰੂਰ ਸਾਂਭੋ। ਮਰਨ ਤੋਂ ਬਾਅਦ ਯਾਦ ਰੱਖਿਓ, ਉਹਨਾਂ ਦੀ ਯਾਦ ਵਿੱਚ ਲਾਏ ਹੋਏ ਲੰਗਰ ਕਿਸੇ ਕੰਮ ਦੇ ਨਹੀਂ ਹੈ। ਜਿਉਂਦੇ ਜੀ ਮਾਂ-ਬਾਪ ਦੀ ਸੇਵਾ ਕਰੋ। ਸਤਿਗੁਰ ਨੇ ਸਾਨੂੰ ਇਹੀ ਸਿਖਾਇਆ ਆ ਕਿ ਜਿਹੜੇ ਬੱਚੇ ਮਾਂ-ਬਾਪ ਨਾਲ ਲੜਦੇ ਆ, ਉਹ ਸਭ ਤੋਂ ਵੱਡਾ ਪਾਪ ਕਮਾ ਰਹੇ ਆ। ਸਤਿਗੁਰ ਨੇ ਕਿਹਾ ਨਾ ਜੀ ਕਿ ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਨੇ ਵਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਕਦੇ ਮਾਂ ਬਾਪ ਦੇ ਨਾਲ ਉੱਚੀ ਆਵਾਜ਼ 'ਚ ਗੱਲ ਨਾ ਕਰਿਓ। ਕਿਉਂ? ਕਿਉਂਕਿ ਮਾਂ ਬਾਪ ਨੇ ਸਾਨੂੰ ਬੋਲਣਾ ਸਿਖਾਇਆ ਆ। ਸੋ ਮੇਰਾ ਕਹਿਣ ਦਾ ਭਾਵ ਸੰਗਤ ਜੀ ਇਹ ਸੀ ਕਿ ਜਦੋਂ ਦੁਨੀਆ ਵਿੱਚ ਕਿਸੇ ਦੀ ਮਾਂ ਜਾਂਦੀ ਹੈ ਨਾ, ਉਹ ਕਿੱਡਾ ਵੱਡਾ ਗੁਰੂ ਹੋਵੇ, ਪੀਰ ਹੋਵੇ, ਔਲੀਆ ਹੋਵੇ, ਫਕੀਰ ਹੋਵੇ, ਇੱਕ ਵਾਰੀ ਉਹਦੀ ਵੀ ਅੱਖ ਵਿੱਚ ਹੰਝੂ ਆ ਜਾਂਦੇ ਆ, ਕਿਉਂਕਿ ਮਾਂ ਤੇ ਪੁੱਤ ਦਾ ਰਿਸ਼ਤਾ, ਮਾਂ ਤੇ ਔਲਾਦ ਦਾ ਰਿਸ਼ਤਾ ਬੜਾ ਗਹਿਰਾ ਹੁੰਦਾ ਆ।